ਜਿਹੜੀ ਰੇਤਾ ਪੱਧਰੀ ਕੀਤੀ ਜਾ ਰਹੀ ਹੈ, ਕੀ ਇਹ ਕਿਸਾਨ ਨੇ ਜਿਹੜੇ ਖੁਦ ਕਰਵਾ ਰਹੇ ਨੇ ਜਾਂ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਜੀ? ਖਬਰਾਂ ਬਹੁਤ ਵਾਇਰਲ ਹੋ ਰਹੀਆਂ ਨੇ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਰੇਤਾ ਚੱਕਣ ਤੋਂ ਰੋਕਿਆ ਜਾ ਰਿਹਾ ਹੈ ਜੀ। ਅੱਛਾ, ਜਿਹੜੀਆਂ ਜ਼ਮੀਨਾਂ ਇਹ ਤੁਹਾਡੀਆਂ ਖਰਾਬ ਹੋਈਆਂ ਨੇ, ਮੁੜ ਉਪਜਾਊ ਕਰਨ ਵਾਸਤੇ ਕਿੰਨਾ ਕੁ ਸਮਾਂ ਲੱਗੂਗਾ ਜੀ?
ਇਹ ਕਣਕ ਨਹੀਂ ਬੀਜੀ ਜਾਣੀ ਜੀ, ਝੋਨੇ ਤੱਕ ਹੋ ਸਕਦਾ ਵੀ ਫਿਰ ਲੈਵਲ ਲੂਵਲ ਹੋ ਜਾਂਦੇ ਝੋਨਾ ਲੱਗ।
ਬਹੁਤੇ ਲੋਕਾਂ ਦੇ ਵਿੱਚ ਇਹ ਚਰਚਾਵਾਂ ਨੇ ਕਿ ਕਿਸਾਨ ਤਾਂ ਮਾਲੋ ਮਾਲ ਹੋ ਜਾਣੇ ਜੀ ਰੇਤਾ ਵੇਚ ਕੇ। ਇਹ ਸੱਚਾਈ ਹੈ ਜੀ ਕਿ ਤੁਸੀਂ ਮਾਲੋ ਮਾਲ ਹੋਵੋਗੇ?
ਵੇਖੋ ਜੀ, ਮਾਲੋ ਮਾਲ ਨਹੀਂ, ਚਲੋ ਬਰਾਬਰ ਹੀ ਛੁੱਟ ਗਈ, ਅਸੀਂ ਨਹੀਂ ਬੜੀ ਫਤਿਹ ਆ। ਅਸੀਂ ਤਾਂ ਕਹਿੰਦੇ ਸਾਡਾ ਖਰਚਾ ਵਰਚਾ ਸਾਰਾ ਪੂਰਾ ਹੋਏ, ਜਿੰਨਾ ਕੁ ਝੋਨਾ ਮਰ ਗਿਆ ਉਨੀ ਕੁ ਪੈਸੇ ਬਚ।
ਉਹ ਕਹਿੰਦੇ ਕਿਸਾਨ ਕਿੰਨੇ ਦੀ ਇੱਕ ਜਿਹੜਾ ਟਿੱਪਰ ਆ ਕਿੰਨੇ ਪੈਸੇ ਲੈ ਰਿਹਾ ਔਰ ਕਿੰਨੇ ਦਾ ਵੇਚ ਰਿਹਾ ਜੀ?
ਵੇਖੋ ਜੀ, ਇਹ ਤਾਂ ਪਤਾ ਗੱਲ ਕੀ ਜੇ ਟਿੱਪਰ ਦੇ ਸਾਨੂੰ ਜਿੰਨੇ ਜੋ ਕਹੀਏ ਵੀ ਰੇਟ ਸਾਨੂੰ ਉਸਲਾ ਮਿਲ ਜੇ, ਉਹ ਸਾਨੂੰ ਨਹੀਂ ਮਿਲਣਾ। ਇੱਥੋਂ ਖਰਚਾ ਵੀ ਚੜ੍ਹਨਾ, ਕਈ ਕੁਝ ਹੋਣਾ। ਜੇ ਕੋਈ ਲੈ ਵੀ ਰਿਹਾ ਸਾਡੇ ਕੋਲ, ਉਹਦਾ ਵੀ ਖਰਚਾ ਹੋਣਾ ਹੀ ਹੈ ਨਾ, ਜਿਹਨੇ ਉੱਥੇ ਏਡੀ ਦੂਰ ਜਾ ਕੇ ਲਾਉਣੀ ਹੈ। ਸਾਡੇ ਕੋਲ 50 ਏਕੜ ਜ਼ਮੀਨ ਹੈ, ਤਿੰਨ ਭਰਾ ਅਸੀਂ, ਉਹ 50 ਏਕੜ ਹੀ ਤਬਾਹ ਹੋ ਗਿਆ। ਮਤਲਬ ਇੱਕ ਵੀ ਉਹਨਾਂ ਵਿੱਚ ਝੋਨੇ ਦਾ ਕੋਈ ਖੇਤ ਨਹੀਂ ਬਚਿਆ ਜਿਹੜਾ ਹੋਏ ਵੀ ਅਸੀਂ ਕਰਾਂ। ਤੇ ਉਹ ਕਹਿ ਰਹੇ ਵੀ ਜੱਟ ਮਾਲੋ ਮਾਲ ਹੋ ਰਹੇ, ਮਾਲੋ ਮਾਲ ਕਰ ਰਹੇ, ਬਰਾਬਰ ਵੀ ਨਹੀਂ ਛੁੱਟਣਾ ਜੀ। ਨੁਕਸਾਨ ਕਿੰਨਾ ਹੋ ਗਿਆ ਤੁਸੀਂ ਹਿਸਾਬ ਲਓ, 50 ਕਿੱਲਿਆਂ ਦੇ ਵਿੱਚ ਘੱਟੋ ਘੱਟ 30 ਲੱਖ ਦਾ ਝੋਨਾ ਨਿਕਲਦਾ। ਕੀ ਵੱਟ ਲਾਂਗੇ ਆਪਾਂ ਰੇਤ ਦਾ, ਕਿੰਨੇ ਕੁ ਵੱਟ ਲਾਂਗੇ ਆਪਾਂ, ਕਿਸ ਤਰ੍ਹਾਂ ਜੱਟ ਦੀ ਭਰਪਾਈ ਹੋ ਜੂਗੀ?
ਕਿੰਨੇ ਕੁ ਫੁੱਟ ਤੱਕ ਉਚਾਈ ਤੱਕ ਆਪਾਂ ਪੱਟ ਸਕਦੇ ਹਾਂ, ਹੇਠਾਂ ਕਿੰਨੇ ਫੁੱਟ ਦੀ ਡੂੰਘਾਈ ਤੱਕ ਮਾੜੀ ਰੇਤਾ ਆ ਜਾਂਦੀ ਜੀ?
ਅਸੀਂ ਇਹਨਾਂ ਨੂੰ ਇਹ ਕਿਹਾ ਵਾ ਕਿ ਜਿੱਥੋਂ ਤੱਕ ਰੇਤ ਹੈ ਅਸੀਂ ਉਹੀਓ ਟੱਕ ਮਾਰਨਾ। ਜਿਸ ਵੇਲੇ ਤੁਹਾਡੀ ਮਿੱਟੀ ਆਂਦੀ ਹੈ 1.5 ਫੁੱਟ ਬਾਅਦ, 2 ਫੁੱਟ ਬਾਅਦ ਮਿੱਟੀ ਆ ਜਾਂਦੀ ਹੈ, ਆਪਾਂ ਉੱਥੋਂ ਛੱਡ ਦੇਣਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡ ਮਾਛੀਵਾੜਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿਸਾਨਾਂ ਦੀ ਜ਼ਮੀਨ ਮੁੜ ਉਪਜਾਊ ਕਰਨ ਵਾਸਤੇ ਆ ਕੰਮ ਕੀਤੇ ਜਾ ਰਹੇ ਨੇ। ਤੁਹਾਨੂੰ ਦਿਖਾ ਸਕਦੇ ਹਾਂ ਕਿ ਇਹ ਵੱਡੀ ਜਿਹੜੀ JCB machine ਲੱਗੀ ਹੋਈ ਹੈ, ਕਿਸਾਨਾਂ ਦੀਆਂ ਜ਼ਮੀਨਾਂ ਤੋਂ ਰੇਤਾ ਨੂੰ ਪੱਧਰਾ ਕੀਤਾ ਜਾ ਰਿਹਾ। ਵੱਡੀਆਂ ਵੱਡੀਆਂ ਢੇਰੀਆਂ ਤੁਸੀਂ ਦੇਖ ਸਕਦੇ ਹੋ, ਇਹ ਰੇਤਾ ਇਕੱਠਾ ਕੀਤਾ ਜਾ ਰਿਹਾ ਔਰ ਇੱਥੋਂ ਟਿੱਪਰਾਂ ਦੇ ਵਿੱਚ ਭਰ ਕੇ ਉਹ ਦੂਰ ਦੂਰ ਤੱਕ, ਤੁਹਾਨੂੰ ਇੱਕ ਵਾਰ ਆਪਾਂ ਟਿੱਪਰ ਜ਼ਰੂਰ ਦਿਖਾ ਦਿੰਨੇ ਆ ਕਿ ਰੇਤਾ ਭਰ ਕੇ, ਇੱਕ ਵਾਰ ਜ਼ੂਮ ਕਰਕੇ ਉਹ ਟਿੱਪਰ ਜ਼ਰੂਰ ਦਿਖਾ ਦਿਓ ਕਿ ਦੂਰ ਦੂਰ ਤੱਕ ਜਿਹੜੇ ਤੁਹਾਨੂੰ ਟਿੱਪਰ ਨਜ਼ਰ ਆ ਰਹੇ ਨੇ, ਇਹਨਾਂ ਟਿੱਪਰਾਂ ਦੇ ਵਿੱਚ ਰੇਤਾ ਭਰ ਕੇ ਇੱਥੋਂ ਲਿਜਾਇਆ ਜਾ ਰਿਹਾ ਹੈ। ਕਿਸਾਨਾਂ ਦੀ ਜ਼ਮੀਨ ਹੈ ਜਿਹੜੀ ਮੁੜ ਉਪਜਾਊ ਕਰਨ ਵਾਸਤੇ ਇੱਥੇ ਕੰਮ ਕੀਤਾ ਜਾ ਰਿਹਾ ਹੈ। ਰਾਵੀ ਦਰਿਆ ਤੋਂ ਮਹਿਜ਼ 2 ਕਿਲੋਮੀਟਰ ਦੀ ਦੂਰੀ ਤੇ ਕੰਮ ਕੀਤੇ ਜਾ ਰਹੇ ਨੇ। ਤਾਂ ਇੱਥੇ ਨਾਲ ਸਾਡੇ ਨਾਲ ਇੱਥੋਂ ਦੇ ਸਥਾਨਕ ਲੋਕ ਨੇ, ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ SDTV ਵਾਲਿਆਂ ਦਾ।
ਤੁਸੀਂ ਬਾਪੂ ਜੀ ਇੱਥੋਂ ਦੇ ਲੋਕਲ ਹੀ ਰਹਿਣ ਵਾਲੇ ਹੋ ਜੀ? ਇਹੀ ਪਿੰਡ ਤੁਹਾਡਾ?
ਇਹੋ ਪਿੰਡ ਹੈ ਸਾਡੇ।
ਨਾਮ ਹੈ ਜੀ ਤੁਹਾਡਾ?
ਜੱਦੀ ਪਿੰਡ, ਗੁਲਜ਼ਾਰ ਸਿੰਘ ਨਾਂ ਹੈ ਜੀ।
ਗੁਲਜ਼ਾਰ ਸਿੰਘ। ਗੁਲਜ਼ਾਰ ਸਿੰਘ ਜੀ, ਆ ਜਿਹੜੀ ਰੇਤਾ ਪੱਧਰੀ ਕੀਤੀ ਜਾ ਰਹੀ ਹੈ, ਕੀ ਇਹ ਕਿਸਾਨ ਨੇ ਜਿਹੜੇ ਖੁਦ ਕਰਵਾ ਰਹੇ ਨੇ ਜਾਂ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਜੀ?
ਵੇਖੋ ਜੀ, ਅਜੇ ਤੇ ਰੇਤਾ ਚੁੱਕ ਹੀ ਰਹੇ ਹਾਂ ਆਪਾਂ।
ਜੀ।
ਮੁੜ ਕੇ ਸਰਕਾਰ ਨੇ ਕਿਹਾ ਤੁਹਾਡੀ ਜ਼ਮੀਨ ਆਪਾਂ ਲੈਵਲ ਕਰਕੇ ਦਿਆਂਗੇ।
ਅੱਛਾ ਜੀ।
ਤੇ ਤੁਹਾਨੂੰ ਜਾਂ ਆਪਾਂ JCB ਦਿਆਂਗੇ, ਤੁਸੀਂ ਜੇ ਰੇਤਾ ਬਾਹਰ ਕੱਢਣੀ ਆ, ਡੈਂਪ ਕਰਨੀ ਆ, ਜੋ ਮਰਜ਼ੀ ਹੈ। ਸਰਕਾਰ ਨੇ ਆਖਿਆ ਵੀ ਜਿਸਕਾ ਖੇਤ ਉਸਕੀ ਰੇਤ। ਹਾਂ,
ਇਹ ਸੱਚਾਈ ਹੈ ਵੀ ਜਿਹਦਾ ਖੇਤ ਹੈ ਉਹਦੀ ਰੇਤ ਹੈ ਜਾਂ ਸਰਕਾਰ ਦੀ ਰੇਤ ਹੈ ਜੀ?
ਉਹਦੀ ਰੇਤ ਹੈ ਜੀ। ਨਹੀਂ, ਸਰਕਾਰ ਦਾ ਕੋਈ ਨਹੀਂ, ਸਰਕਾਰ ਦੀ ਰੇਤ ਨਹੀਂ।
ਹੂੰ
ਸਰਕਾਰ ਦਾ ਪ੍ਰਸ਼ਾਸਨ ਤੁਹਾਡੀ ਮਦਦ ਕਰਨ ਡਿਆ ਵੀ ਸਾਡੇ ਕੋਲ JCB ਲਓ, ਸਾਡੇ ਕੋਲ ਤੁਸੀਂ ਤੇਲ ਵੀ ਲਓ, ਪੱਟੇ ਨੂੰ ਇਕੱਠੀ ਕਰੋ।
ਹੂੰ ਹੂੰ ਅੱਛਾ, ਖਬਰਾਂ ਬਹੁਤ ਵਾਇਰਲ ਹੋ ਰਹੀਆਂ ਨੇ, ਇੱਧਰ ਨੂੰ ਹੋ ਜਾਓ, ਇਹ ਖਬਰਾਂ ਬਹੁਤ ਵਾਇਰਲ ਹੋ ਰਹੀਆਂ ਨੇ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਰੇਤਾ ਚੱਕਣ ਤੋਂ ਰੋਕਿਆ ਜਾ ਰਿਹਾ ਜੀ।
ਪ੍ਰਸ਼ਾਸਨ ਤਾਂ ਬਹੁਤ ਮਦਦ ਕਰ ਰਿਹਾ ਜੀ। ਬਿਲਕੁਲ ਨਹੀਂ ਜੀ, ਐਵੇਂ ਗਲਤ ਖਬਰਾਂ ਨੇ ਜੀ।
ਹੂੰ ਹੂੰ
ਆਹ ਵੇਖ ਲਓ ਤੁਹਾਡੇ ਸਾਹਮਣੇ, ਚੁੱਕਣ ਨਹੀਂ ਡਿਆ, ਕੋਈ ਨਹੀਂ ਡੱਕ ਰਿਹਾ।
ਹੂੰ ਅੱਛਾ ਜੀ।
ਕਹਿ ਰਹੇ ਕੋਈ ਕਿੰਨਾ ਮਾਈਨਿੰਗ ਹੋਣ ਡਈ ਆ ਜੀ, ਫਲਾਣਾ ਹੋਣ ਡਿਆ।
ਹੂੰ
ਤੁਸੀਂ ਦੇਖੋ ਖੇਤ ਆ, ਖੇਤਾਂ 'ਚ ਜਿਹੜੇ ਕੱਢਣੇ ਆਪਾਂ ਮਾਈਨਿੰਗ ਕਿਹੜੀ ਜ਼ਮੀਨ ਥੱਲੇ ਪੁੱਟਣ ਡੇ।
ਮਤਲਬ ਮਾਈਨਿੰਗ ਡਿਪਾਰਟਮੈਂਟ ਵੱਲੋਂ ਰੋਕਿਆ ਨਹੀਂ ਗਿਆ ਤੁਹਾਨੂੰ ਰੇਤ ਚੱਕਣ ਤੋਂ ਜੀ?
ਨਹੀਂ, ਸਾਨੂੰ ਰੋਕਿਆ ਨਹੀਂ। ਜੋ ਖਬਰਾਂ ਆਉਂਦੀਆਂ ਮਾਈਨਿੰਗ ਵਾਲੇ ਕਹਿੰਦੇ ਆ ਵੀ ਕੋਈ ਮਾਈਨਿੰਗ ਹੁੰਦੀ ਆ, ਝੂਠ ਹੀ ਲੋਕੀ ਖਬਰ ਛਾਪ ਦਿੰਦੇ ਆ ਨਾ।
ਹੂੰ ਹੂੰ
ਪਰ ਤੁਸੀਂ ਮੌਕੇ ਤੇ ਵੇਖ ਲਓ, ਆਪਣੇ ਖੇਤ 'ਚ ਹੀ ਰੇਤ ਇਕੱਠੀ ਕਰਨੀ ਆ।
ਕਿੰਨੇ ਕਿੰਨੇ ਫੁੱਟ ਦੀ ਉਚਾਈ ਤੱਕ ਤੁਹਾਡੇ ਖੇਤਾਂ 'ਚ ਰੇਤਾ ਆ ਗਿਆ ਜੀ?
ਇਹ 4 ਕੁ ਫੁੱਟ ਹੈਗੀ, 2 ਫੁੱਟ ਥੱਲੇ ਮਿੱਟੀ ਆ, 2 ਫੁੱਟ ਉੱਤੇ ਰੇਤ ਆ।
ਹੂੰ
ਆਪਾਂ ਰੇਤ ਉੱਤੋਂ ਲਾਹ ਰਹੇ ਆ, ਫਿਰ ਮਿੱਟੀ ਚੁੱਕਣ ਵਾਸਤੇ ਕੋਈ ਪ੍ਰਬੰਧ ਕਰਨਾ ਪਏਗਾ।
ਹੂੰ ਅੱਛਾ ਜੀ।
ਉਹਦਾ ਵੀ ਖਰਚਾ ਤੁਹਾਨੂੰ ਬੰਦਾ 30-35 ਹਜ਼ਾਰ ਕਿੱਲੇ ਦਾ ਚੜ੍ਹ ਜਾਏਗਾ।
ਅੱਛਾ, ਜਿਹੜੀਆਂ ਜ਼ਮੀਨਾਂ ਇਹ ਤੁਹਾਡੀਆਂ ਖਰਾਬ ਹੋਈਆਂ ਨੇ, ਮੁੜ ਉਪਜਾਊ ਕਰਨ ਵਾਸਤੇ ਕਿੰਨਾ ਕੁ ਸਮਾਂ ਲੱਗੂਗਾ ਜੀ?
ਇਹ ਕਣਕ ਨਹੀਂ ਬੀਜੀ ਜਾਣੀ ਜੀ, ਝੋਨੇ ਤੱਕ ਹੋ ਸਕਦਾ ਵੀ ਫਿਰ ਲੈਵਲ ਲੂਵਲ ਹੋ ਜਾਂਦੇ, ਝੋਨਾ ਲੱਗ ਸਕਦਾ।
ਕਣਕ ਬੀਜਣ ਦਾ ਸਮਾਂ ਕਦੋਂ ਦਾ ਹੁੰਦਾ?
ਇਹ ਨਵੰਬਰ ਪਹਿਲੇ ਹਫ਼ਤੇ ਨਵੰਬਰ ਦੇ ਹੁੰਦਾ ਜੀ, ਤੇ ਉਹਦੇ ਇੱਕ ਮਹੀਨਾ ਕੀ ਰਹਿ ਗਿਆ ਵੇ।
ਨਵੰਬਰ ਦਸੰਬਰ ਦਾ ਹੁੰਦਾ ਜੀ? ਹੂੰ ਹਾਲੇ ਮਹੀਨਾ ਰਹਿ ਗਿਆ, ਮਹੀਨੇ ਚ ਉਪਜਾਊ ਹੋ ਨਹੀਂ ਸਕਦੀ ਤੁਹਾਡੀ ਜ਼ਮੀਨ?
ਨਾ ਜੀ ਨਾ, ਮਹੀਨੇ ਤੱਕ ਤਾਂ ਵਿਹਲੇ ਨਹੀਂ ਖੇਤ ਹੋਣਾ ਤੇ ਕਣਕ ਕਿਸ ਤਰ੍ਹਾਂ ਬੀਜ ਲਾਂਗੇ।
ਹੂੰ ਹੂੰ
ਦੂਜੀ ਗੱਲ ਆਪਣਾ ਸੀਮ ਪਈ ਆ, ਪਾਣੀ ਨਹੀਂ ਸੁੱਕ ਰਿਹਾ।
ਹੂੰ
ਆਹ ਦੇਖ ਲਓ ਸਾਹਮਣੇ ਤੇ ਇੱਧਰ ਵੇਖੋ ਕੈਮਰਾ ਮਾਰੋ, ਸੀਮ ਪਈ ਆ, ਕਿਸ ਤਰ੍ਹਾਂ ਪਾਣੀ ਉੱਪਰ ਚੜਿਆ ਤੇ ਪਾਣੀ ਸੁੱਕੂ ਤੇ ਫੇਰ ਹੀ ਆ ਸੀਮ।
ਹੂੰ ਅੱਛਾ, 2023 ਦੇ ਵਿੱਚ ਵੀ ਇਹੀ ਹਾਲਾਤ ਬਣੇ ਸੀਗੇ ਤੁਹਾਡੇ ਇਲਾਕੇ 'ਚ ਜੀ?
ਨਹੀਂ, 2023 'ਚ ਇੱਥੇ ਪਾਣੀ ਨਹੀਂ ਆਇਆ ਜੀ।
ਅੱਛਾ ਜੀ।
ਇਹ ਆਪਣਾ ਸਾਡੇ 94 ਚ ਆਇਆ ਸੀ, 2000 ਆਪਣਾ 1994 ਚ ਤੇ ਜਾਂ 1988 ਚ ਆਇਆ।
ਹੂੰ ਅੱਛਾ, ਇੱਥੇ ਬਜ਼ੁਰਗੋ ਇਹ ਗੱਲ ਜ਼ਰੂਰ ਕਲੀਅਰ ਕਰ ਦਿਓ, ਬਹੁਤੇ ਲੋਕਾਂ ਦੇ ਵਿੱਚ ਇਹ ਚਰਚਾਵਾਂ ਨੇ ਕਿ ਕਿਸਾਨ ਤਾਂ ਮਾਲੋ ਮਾਲ ਹੋ ਜਾਣੇ ਜੀ ਰੇਤਾ ਵੇਚ ਕੇ, ਇਹ ਸੱਚਾਈ ਹੈ ਜੀ ਕਿ ਤੁਸੀਂ ਮਾਲੋ ਮਾਲ ਹੋਵੋਗੇ?
ਵੇਖੋ ਜੀ, ਮਾਲੋ ਮਾਲ ਨਹੀਂ, ਚਲੋ ਬਰਾਬਰ ਹੀ ਛੁੱਟ ਗਈ, ਅਸੀਂ ਨਹੀਂ ਬੜੀ ਫਤਿਹ ਆ।
ਹੂੰ
ਅਸੀਂ ਤਾਂ ਕਹਿੰਦੇ ਸਾਡਾ ਖਰਚਾ ਵਰਚਾ ਸਾਰਾ ਪੂਰਾ ਹੋਇਆ, ਜਿੰਨਾ ਕੁ ਝੋਨਾ ਮਰ ਗਿਆ ਉਨੀ ਕੁ ਪੈਸੇ ਬਚ ਜਾਣ, ਮਾਲੋ ਮਾਲ ਅਸੀਂ ਕਿਹੜੇ ਜੀ।
ਹੂੰ
ਇਹ ਉਹ ਗੱਲ ਕੋਈ ਨਹੀਂ ਹੈਗੀ,
ਤੇ ਫਿਰ ਲੋਕ ਝੂਠ ਪ੍ਰਚਾਰ ਰਹੇ ਆ ਜੀ ਕਿ ਕਿਸਾਨ ਮਾਲੋ ਮਾਲ ਹੋ ਜਾਣੇ ਜੀ।
ਝੂਠਾ ਹੀ ਪ੍ਰਚਾਰ ਹੈ। ਵੇਖੋ ਤੁਸੀਂ ਹਿਸਾਬ ਲਓ ਵੀ ਹੁਣ ਤੇ ਰੇਤ ਚੁੱਕਣੀ ਆ ਮੁੜ ਕੇ ਤੇ ਕਿੰਨਾ ਖਰਚਾ ਆਉਣਾ ਟਰੈਕਟਰ ਦਾ।
ਹੂੰ
ਆਹ ਵੇਖੋ ਚੱਲਣ ਡੀਆਂ ਨੇ, 10,000 ਦਿਹਾੜੀ ਇਹਨਾਂ ਦੀ ਪੈਣ ਡਈ ਆ, ਡੀਜ਼ਲ ਪਾਉਣ ਡੇ ਆ, ਇਹ 15,000 ਜੇ ਇੱਕ ਸਾਨੂੰ ਪੋਗਲੈਂਡ ਪੈਣ ਡਈ ਆ।
ਹੂੰ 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 15,000 ਪਰ ਡੇ ਪੈ ਰਹੀ ਹੈ ਨਾ?
ਹਾਂਜੀ, ਪਰ ਡੇ ਪੈ ਰਹੀ ਹੈ ਜੀ।
ਇਹ ਕਿੰਨੇ ਖੇਤ ਪੱਧਰ ਕਰ ਦਿੰਦੀ ਹੈ 15,000 ਦੇ ਵਿੱਚ ਇੱਕ ਦਿਨ ਦੇ ਵਿੱਚ?
ਨਹੀਂ, ਪੱਧਰ ਨਹੀਂ, ਅਜੇ ਚੁੱਕ ਹੀ ਰਹੀ ਆ ਇਹ।
ਚੁੱਕ ਹੀ ਰਹੀ ਹੈ ਨਾ।
ਹਾਂ,
ਅੱਛਾ, ਇੱਥੇ ਉਹ ਜਿਹੜੇ ਟਿੱਪਰ ਖੜੇ ਆ, ਇੱਕ ਵਾਰ ਜ਼ੂਮ ਕਰਕੇ ਉਹ ਜ਼ਰੂਰ ਦਿਖਾ ਦਿਓ ਜਿਹੜਾ ਟਿੱਪਰ ਜਾ ਰਿਹਾ ਜੀ ਰੇਤਾ ਵਾਲਾ। ਇਹ ਰੇਤਾ ਭਰ ਕੇ ਕਿਸਾਨਾਂ ਦੀਆਂ ਜ਼ਮੀਨਾਂ ਚੋਂ ਇੱਥੋਂ ਲਿਜਾਈ ਜਾ ਰਹੀ ਹੈ ਤੇ ਇੱਥੋਂ ਦੇ ਸਥਾਨਕ ਲੋਕ ਨੇ, ਇਹਨਾਂ ਤੋਂ ਵੀ ਪੁੱਛਣਾ ਚਾਹਾਂਗੇ ਇਹ ਰੇਤਾ ਲੈ ਕੇ ਕਿੱਥੇ ਜਾ ਰਹੀ ਹੈ ਜੀ?
ਵੇਖੋ ਜੀ ਅੱਗੇ ਗਾਂਹ ਸੇਲ ਕਰ ਰਿਹਾ, ਪਤਾ ਨਹੀਂ ਸਾਨੂੰ ਕਿੱਥੇ ਦੇ ਰਿਹਾ, ਦੁਕਾਨਾਂ ਤੇ ਦੇ ਰਿਹਾ, ਕਿੱਥੇ ਦੇ ਰਿਹਾ, ਇਸ ਤਰ੍ਹਾਂ ਕਰੀ ਜਾਂਦੇ ਆ।
ਅੱਛਾ ਜੀ। ਇਹ ਤੁਹਾਡਾ ਕੋਈ ਕੰਟੈਕਟ ਹੋਇਆ ਜਾਂ ਕੰਟਰੈਕਟ ਹੋਇਆ ਕਿਸੇ ਦੇ ਨਾਲ ਜਿਹੜਾ ਇੱਥੋਂ ਲਿਜਾ ਰਿਹਾ ਜੀ ਰੇਤਾ?
ਸਾਡਾ ਉਹਨਾਂ ਨਾਲ ਕੰਟੈਕਟ ਹੈ ਜਿਹੜੇ ਇੱਥੋਂ ਫੜ ਰਹੇ ਆ।
ਹੂੰ
ਹਾਂ, ਉਹ ਅੱਗੇ ਜਿੱਥੇ ਮਰਜ਼ੀ ਦੇਣ, ਉਹ ਡੈਂਪ ਕਰ ਲੈਣ, ਉਹਨਾਂ ਕੋਲ ਲਾਇਸੈਂਸ ਨਹੀਂ, ਠੇਕੇਦਾਰ ਨੇ ਜਮ੍ਹਾਂ ਕਰ ਲੈਣ, ਜੋ ਮਰਜ਼ੀ ਕਰ ਲੈਣ।
ਅੱਛਾ ਜੀ।
ਇਹ ਉਹਨਾਂ ਦੀ ਬਦੌਲਤ ਚੁੱਕੀ ਜਾਣੀ, ਜੱਟ ਨੇ ਕਿੱਥੇ ਵੇਚ ਲੈਣੀ ਜਾ ਕੇ।
ਅੱਛਾ, ਇੱਥੇ ਇਹ ਗੱਲ ਕਲੀਅਰ ਕਰ ਦਿਓ, ਬਹੁਤੇ ਲੋਕ ਮਤਲਬ ਚਰਚਾਵਾਂ ਕਰ ਰਹੇ ਨੇ, ਦੇਖ ਵੀ ਰਹੇ ਹੋਣਗੇ ਤੁਹਾਨੂੰ ਪੰਜਾਬ ਦੇ ਸਮੁੱਚੇ ਲੋਕ, ਉਹ ਕਹਿੰਦੇ ਕਿਸਾਨ ਕਿੰਨੇ ਦੀ ਇੱਕ ਜਿਹੜਾ ਟਿੱਪਰ ਆ ਕਿੰਨੇ ਪੈਸੇ ਲੈ ਰਿਹਾ ਔਰ ਕਿੰਨੇ ਦਾ ਵੇਚ ਰਿਹਾ ਜੀ?
ਵੇਖੋ ਜੀ, ਇਹ ਤਾਂ ਪਤਾ ਗੱਲ ਕੀ, ਜੇ ਟਿੱਪਰ ਦੇ ਸਾਨੂੰ ਜਿੰਨੇ ਜੋ ਕਹੀਏ ਵੀ ਰੇਟ ਸਾਨੂੰ ਉਸਲਾ ਮਿਲ ਜੇ, ਉਹ ਸਾਨੂੰ ਨਹੀਂ ਮਿਲਣਾ। ਇੱਥੋਂ ਖਰਚਾ ਵੀ ਚੜ੍ਹਨਾ, ਕਈ ਕੁਝ ਹੋਣਾ। ਜੇ ਕੋਈ ਲੈ ਵੀ ਰਿਹਾ ਸਾਡੇ ਕੋਲ, ਉਹਦਾ ਵੀ ਖਰਚਾ ਹੋਣਾ ਹੀ ਹੈ ਨਾ, ਜਿਹਨੇ ਉੱਥੇ ਏਡੀ ਦੂਰ ਜਾ ਕੇ ਲਾਉਣੀ ਆ, ਉਹ ਵੀ ਖਰਚਾ ਕਰ ਰਿਹਾ। ਤੇ ਚਲੋ ਸਾਨੂੰ ਜਿੰਨਾ
ਕੋਈ ਗੱਲ ਉੱਕੀ ਪੁੱਕੀ ਹੋਈ ਨਹੀਂ ਵੀ ਕਿੰਨੇ ਦਾ ਉਹ ਲਿਜਾ ਰਹੇ ਆ ਜੀ?
ਕਿੰਨਾ ਦੇ ਜੀ?
ਟਿੱਪਰ ਜਿਹੜੇ ਲੈ ਕੇ ਜਾ ਰਹੇ ਇੱਥੋਂ।
ਇਹ ਟਿੱਪਰ ਜਿਹੜਾ ਜੀ, ਅਸੀਂ ਉਹਨਾਂ ਸੈਂਕੜੇ ਦਾ ਉਹਨਾਂ ਗੱਲ ਕੀਤੀ ਹੈ ਵੀ ਜਿੰਨੇ ਸੈਂਕੜੇ ਲੈ ਕੇ ਜਾਣਾ।
ਕੀ ਰੇਟ ਤੈਅ ਕੀਤਾ ਜੀ ਤੁਸੀਂ?
ਇਹ ਸਾਨੂੰ ਦੇ ਰਹੇ ਆ ਜੀ 1500-1600 ਰੁਪਏ।
1500-1600 ਰੁਪਏ ਸੈਂਕੜੇ ਦਾ। ਠੀਕ ਹੈ, ਠੀਕ ਹੈ ਜੀ। ਤਾਂ ਹੋਰ ਵੀ ਤੁਸੀਂ ਵੀ ਭਾਈ ਸਾਹਿਬ ਇੱਥੋਂ ਦੇ ਹੀ, ਇੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੁਹਾਡੀ ਬਾਈ ਜੀ ਕਿੰਨੀ ਜ਼ਮੀਨ ਆਈ ਹੈ ਜਿਹੜੀ ਹੜ੍ਹ ਦੀ ਮਾਰ ਹੇਠ ਆਈ ਜੀ? ਇੱਧਰ ਨੂੰ ਆ ਜਾਓ।
ਇਹ ਵੇਖੋ, 50-60 ਕਿੱਲੇ ਸਾਰੇ ਬਰਬਾਦ ਹੋ ਗਏ ਇੱਥੇ।
ਅੱਛਾ ਜੀ।
ਹਾਂਜੀ, ਤੇ ਬਿਜਾਈ ਸ਼ਕਤੀ ਜਿਹੜੀ ਉਹ ਮਤਲਬ ਬੀਜੀ ਤੇ ਜਾਣੀ ਨਹੀਂ ਹੈ ਮਤਲਬ। ਹਾਂਜੀ, ਬਹੁਤ ਸਾਰੇ ਮਤਲਬ ਇੱਥੇ 2 ਮਹੀਨੇ ਹਜੇ ਤੇ ਇਦਾਂ ਹੀ ਕੰਮ ਚੱਲਦਾ ਰਹਿਣਾ। ਬਿਜਾਈ ਜੋ ਹੋਣੀ ਨਹੀਂ ਹੈ ਤੇ ਬਾਅਦ 'ਚ ਝੋਨੇ ਵਾਰੀ ਵੇਖੋ ਮਤਲਬ ਥੋੜੀ ਬਹੁਤੀ ਪੱਧਰੀ ਹੋਏ ਤੇ ਫੇਰ ਹੀ ਆ। ਬਹੁਤ ਜ਼ਮੀਨ ਖਰਾਬ ਹੋ ਗਈ, ਸਾਰੀ ਰੇਤ ਪੈ ਗਈ ਉਹ 'ਚ।
ਹੁਣ ਅਗਲੀ ਇੱਕ ਫਸਲ ਬੀਜੀ ਜਾਊਗੀ ਜੀ ਹੁਣ?
ਨਹੀਂ ਨਹੀਂ, ਉਹ ਨਹੀਂ ਜੇ ਬੀਜੀ ਜਾਣੀ। ਕਣਕ ਜੋ ਆਂਦੇ ਨਾ ਵੀ ਕਣਕ ਨਹੀਂ ਬੀਜੀ ਜਾਣੀ। ਹਾਂਜੀ, ਇਹ ਵੀ ਝੋਨੇ ਵਾਰੀ ਵੇਖੋ ਮਾੜੀ ਮੋਟੀ ਪੱਧਰੀ ਹੋਏਗੀ। ਹਾਂਜੀ।
ਮਤਲਬ ਹੁਣ ਅਗਲੀ ਫਸਲ ਬੀਜੀ ਨਹੀਂ ਜਾਊਗੀ, ਹੈ ਨਾ?
ਵੇਖੋ ਜੀ, ਚਲੋ ਸਾਡੇ ਜਿੰਨੇ ਥਾਂ 'ਚ ਰੇਤ ਪਈ ਆ, ਜਿੰਨੇ ਕਿੱਲਿਆਂ 'ਚ ਪਈ ਆ, ਬਾਕੀ ਸਾਡੇ ਕੋਲ 50 ਏਕੜ ਜ਼ਮੀਨ ਹੈ, ਤਿੰਨ ਭਰਾ ਅਸੀਂ, ਉਹ 50 ਏਕੜ ਹੀ ਤਬਾਹ ਹੋ ਗਿਆ। ਮਤਲਬ ਇੱਕ ਵੀ ਉਹਨਾਂ ਵਿੱਚ ਝੋਨੇ ਦਾ ਕੋਈ ਖੇਤ ਨਹੀਂ ਬਚਿਆ ਜਿਹੜਾ ਹੋਏ ਵੀ ਅਸੀਂ ਕਰਾਂ। ਤੇ ਉਹ ਕਹਿ ਰਹੇ ਵੀ ਜੱਟ ਮੱਲ ਮੱਲ ਹੋ ਰਹੇ, ਮੱਲ ਮੱਲ ਕਰ ਰਹੇ, ਬਰਾਬਰ ਵੀ ਨਹੀਂ ਛੁੱਟਣਾ ਜੀ। ਨੁਕਸਾਨ ਕਿੰਨਾ ਹੋ ਗਿਆ ਤੁਸੀਂ ਹਿਸਾਬ ਲਓ, 50 ਕਿੱਲਿਆਂ ਦੇ ਵਿੱਚ ਘੱਟੋ ਘੱਟ 30 ਲੱਖ ਦਾ ਝੋਨਾ ਨਿਕਲਦਾ। ਕੀ ਵੱਟ ਲਾਂਗੇ ਆਪਾਂ ਰੇਤ ਦਾ? ਕਿੰਨੇ ਕੁ ਵੱਟ ਲਾਂਗੇ ਆਪਾਂ? ਕਿਸ ਤਰ੍ਹਾਂ ਜੱਟ ਦੀ ਭਰਪਾਈ ਹੋ ਜੂਗੀ ਸਿਆਣੇ ਦੀ?
ਇੱਕ ਅਗਲੀ ਫਸਲ ਵੀ ਨਹੀਂ ਹੁਣ ਬੀਜੀ ਜਾਣੀ ਹੈ ਨਾ?
ਫਿਰ ਕਣਕ ਵੀ ਗਈ ਜੀ।
ਇੱਕ ਤਾਂ ਝੋਨਾ ਤਬਾਹ ਹੋਇਆ,
30 ਲੱਖ ਦਾ ਝੋਨਾ ਮਰ ਗਿਆ ਤੇ ਗਾਂ 20-25 ਲੱਖ ਦੀ ਕਣਕ ਵੀ ਮਰ ਜੂਗੀ। 50 ਲੱਖ ਦਾ ਸਾਡਾ ਨੁਕਸਾਨ ਹੋਇਆ, 50 ਲੱਖ ਦੀ ਰੇਤ ਆਪਾਂ ਵੇਚ ਲਾਂਗੇ। ਉਹ ਐਵੇਂ ਮੂੰਹ ਨਾਲ ਲੋਕੀ ਗੱਲਾਂ ਕਰੀ ਜਾਂਦੇ ਆ।
4, 5, 6, 7, 8, 10 ਕਿੱਲਿਆਂ 'ਚ ਹੀ ਆਈ ਨਾ।
ਕਿੱਦਾਂ ਜੀ?
ਰੇਤਾ ਤੇ ਸਿਰਫ 5 7 10 ਕਿੱਲਿਆਂ 'ਚ ਹੀ ਆਈ ਹੈ, ਬਾਕੀ ਤੇ 50 ਏਕੜ ਦੇ ਤਬਾਹੀ ਹੈ ਪੂਰੇ ਦੇ ਪੂਰੇ।
ਉਹ ਪਾਣੀ ਹੈ, ਝੋਨਾ ਕਾਲਾ ਹੋ ਗਿਆ।
ਹਾਂ ਬਿਲਕੁਲ, ਇਹ ਅਗਲੀ ਵੀ ਫਸਲ ਨਹੀਂ ਬੀਜੀ ਜਾਣੀ ਇਹਨਾਂ ਦੀ। ਇਹ ਹੁਣ ਘੱਟੋ ਘੱਟ ਇਹਨਾਂ ਨੂੰ ਠੀਕ ਕਰਨ ਲਈ, ਸਾਰਾ ਕੁਝ ਕਰਨ ਲਈ ਘੱਟੋ ਘੱਟ 1 ਸਾਲ ਦਾ ਸਮਾਂ ਇਹਨਾਂ ਨੂੰ ਲੱਗਣਾ ਹੀ ਲੱਗਣਾ ਭਾਜੀ, ਇਹਨਾਂ ਨੂੰ ਲੱਗਣਾ ਹੀ ਲੱਗਣਾ।
ਤੁਸੀਂ ਬਾਈ ਜੀ ਇੱਥੋਂ ਦੇ ਲੋਕਲ ਹੀ ਰਹਿਣ ਵਾਲੇ ਹੋ ਜੀ?
ਹਾਂਜੀ, ਲੋਕਲ ਦੀ ਰਹਿਣ ਵਾਲੇ ਆਪਾਂ, ਰਮਦਾਸ ਤੇ ਰਹਿਣ ਵਾਲੇ ਆਪਾਂ।
ਅੱਛਾ ਜੀ।
ਤੇ ਆਪਾਂ ਅੰਮ੍ਰਿਤਸਰ ਵੀ ਰਹਿੰਦੇ ਆ ਤੇ ਆਪਾਂ ਇਹਨਾਂ ਕੋਲ ਰੇਤ ਲਿੱਤੀ ਇਹਨਾਂ ਕੋਲੋਂ।
ਤੁਸੀਂ ਖਰੀਦਦਾਰ ਹੋ ਨਾ ਰੇਤ ਕਿਸਾਨਾਂ ਦੀ ਤੁਸੀਂ ਖਰੀਦਦੇ ਹੋ?
ਹਾਂਜੀ, ਨਹੀਂ ਨਹੀਂ, ਅਸੀਂ ਖਰੀਦ ਨਹੀਂ, ਅਸੀਂ ਬਿਲਡਰ ਆ। ਸਾਡੇ ਆਪਣੇ ਸਾਈਡਾਂ ਤੇ ਵੀ ਲੱਗਦੀ ਹੈ ਤੇ ਅਸੀਂ ਦੁਕਾਨਦਾਰ ਵੀ ਆ ਕਿ ਅਸੀਂ ਅੱਗੇ ਵੇਚੀ ਦੀ ਹੈ। ਇਹਨਾਂ ਕੋਲ ਲਿੱਤੀ ਹੈ ਕਿ ਅਸੀਂ ਇਹ ਸੋਚ ਕੇ ਲਿੱਤੀ ਹੈ ਕਿ ਇਹਨਾਂ ਦਾ ਜਿਹੜਾ ਨੁਕਸਾਨ ਅਸੀਂ ਭਰ ਤੇ ਨਹੀਂ ਸਕਦੇਗੇ, ਪਰ ਜਿੰਨੀ ਕੁ ਮਦਦ ਕਰ ਸਕਦੇ ਹਾਂ ਉਹਨਾਂ ਕੁ ਕਰ ਸਕੀਏ, ਜਿੰਨਾ ਕੁ ਵੱਧ ਤੋਂ ਵੱਧ ਇਹਨਾਂ ਨੂੰ ਰੇਟ ਦੇ ਸਕੀਏ ਦੇ ਸਕੀਏ। ਇਸ ਕਰਕੇ ਆਪਾਂ ਇਹਨਾਂ ਕੋਲ ਆਏ।
ਅੱਛਾ, ਇਹ ਜਿਹੜੀ ਰੇਤਾ ਇੱਥੋਂ ਭਰੀ ਜਾ ਰਹੀ ਹੈ, ਫਿਰ ਤੁਸੀਂ ਜਿਹੜੀਆਂ ਬਿਲਡਿੰਗਸ ਬਣ ਰਹੀਆਂ ਨੇ ਜਾਂ ਜਿਹੜੇ ਰਿਟੇਲਰ ਨੇ ਉਹਨਾਂ ਨੂੰ ਤੁਸੀਂ ਦੇ ਰਹੇ ਹੋ?
ਰਿਟੇਲਰ ਅਸੀਂ ਉਹਨਾਂ ਨੂੰ ਦੇ ਰਹੇ ਹਾਂ।
ਅੱਛਾ ਜੀ।
ਬਿਲਕੁਲ, ਦੇਖੋ ਜੀ, ਇਹ ਸਰਕਲ ਹੈਗਾ ਵਾ, ਹਰ ਇੱਕ ਦਾ ਬਿਜ਼ਨਸ ਵਪਾਰ ਦਾ ਸਰਕਲ ਹੈ। ਹੁਣ ਅਸੀਂ ਇੱਥੇ ਰਹਿੰਦੇ ਨਹੀਂ, ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਡਾ ਫਰਜ਼ ਹੈ, ਅਸੀਂ ਇੱਥੇ ਆ ਕੇ ਸੇਵਾ ਵੀ ਇੰਨੀ ਕੀਤੀ ਹੈ। ਅਸੀਂ ਆਪਣੇ ਸ਼ਹਿਰੋਂ ਅੰਮ੍ਰਿਤਸਰੋਂ ਵੀ ਕਾਫੀ ਕੁਝ ਆਪਾਂ ਇੱਥੇ ਲੈ ਕੇ ਆਏ ਆ, ਕੋਈ ਕਿੱਟਾਂ ਲੈ ਕੇ ਆਏ, ਰਾਸ਼ਨ ਲੈ ਕੇ ਆਏ। ਅਸੀਂ ਪਹਿਲੇ ਤੇ ਉਹ ਕਰਦੇ ਰਹੇ ਹਾਂ। ਫਿਰ ਸਾਡਾ ਇਹਨਾਂ ਨਾਲ ਕੋਈ ਸਾਡੇ ਬ੍ਰਦਰ ਹੈ, ਕਜ਼ਨ, ਉਹਨਾਂ ਨਾਲ ਪਰਿਵਾਰਕ ਰਿਲੇਸ਼ਨ ਹੈ। ਉਹਨਾਂ ਨੇ ਕਿਹਾ ਯਾਰ ਸਾਡੇ ਸਾਰੇ ਕਿੱਲੇ ਬਰਬਾਦ ਹੋ ਗਏ, 3-4 ਕਿੱਲਿਆਂ ਚ ਆਈਏ ਸਾਡੇ ਤੇ ਇਹ ਕਢਵਾ ਦਿਓ ਜਲਦੀ ਤੋਂ ਜਲਦੀ ਤੇ ਅਸੀਂ ਇਹਨੂੰ ਆਪਣਾ ਇਹਨੂੰ ਖੇਤਾਂ ਨੂੰ ਸਹੀ ਕਰ ਸਕੀਏ।
ਅੱਛਾ, ਜਿਹੜੀ ਆਪਾਂ ਰੇਤ ਹੈ, ਇਧਰਲੇ ਪਾਸੇ ਬਾਈ ਜੀ ਆਜੋ, ਤੁਸੀਂ ਇਹਨਾਂ ਤੋਂ ਖਰੀਦਦੇ ਹੋ, ਇਹ ਜਿਹੜੀ ਰੇਤ ਹੈ ਇਹਦੀ ਕੁਆਲਿਟੀ, ਇਹਨਾਂ ਦੀ ਕੁਆਲਿਟੀ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਪੇ ਕਰਦੇ ਹੋ?
ਜਿਹੜੀ ਅਜਨਾਲੇ ਦੀ ਰੇਤ ਆ ਰਹੀ ਹੈ ਉਹੀ ਰੇਤ ਹੈਗੀ ਇੱਥੇ ਜੋ ਸਾਰੇ ਅਸੀਂ ਤੇ ਉਲਟਾ ਜੇ ਅਸੀਂ ਅਜਨਾਲੇ ਦੀ ਰੇਤ ਲੈਣ ਜਾਈਏ ਤੇ ਉਹ ਸਾਨੂੰ ਸਸਤੀ ਮਿਲਦੀ ਹੈ ਉਲਟਾ। ਤੇ ਜੇ ਅਸੀਂ ਇਹਨਾਂ ਨੂੰ ਤਾਂ ਵੱਧ ਦੇ ਰਹੇ ਹਾਂ ਕਿ ਚਲੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਜ਼ਿਆਦਾ ਹੋਇਆ।
ਮਤਲਬ ਮਾਲੀ ਨੁਕਸਾਨ।
ਹੁਣ ਦੇਖੋ ਨਾ, ਜੇ ਅਗਲੇ ਦੇ ਸਾਰੇ ਕਿੱਲੇ 50 ਕਿੱਲੇ ਬਰਬਾਦ ਹੀ ਹੋ ਗਏ ਤੇ 3 ਕਿੱਲਿਆਂ ਚੋਂ ਕਿੰਨੀ ਕੁ ਕਮਾਈ ਕਰ ਲੈਣਗੇ, ਤੁਸੀਂ ਆਪ ਵੇਖ ਲਓ। ਕਿੰਨਾ ਕੁ ਟਿੱਪਰ ਲੈ ਜਾਣਗੇ ਇੱਥੋਂ ਭਰ ਭਰ ਕੇ, 100 ਟਿੱਪਰ, 150 ਟਿੱਪਰ, 200 ਟਿੱਪਰ, ਇਸ ਤੋਂ ਬਾਅਦ ਕੀ ਲੈ ਜਾਣਗੇ ਉਹ ਦੱਸੋ? ਤੇ ਓਨੇ ਪੈਸੇ ਪੂਰੇ ਹੋਣੇ ਨਹੀਂ, ਤੁਸੀਂ ਆਪ ਗਿਣਤੀ ਮਾਰ ਲਓ, ਸੈਂਕੜੇ ਕਿੱਲੋ।
ਵੈਸੇ ਚੰਗੀ ਕੁਆਲਿਟੀ ਦੀ ਰੇਤਾ ਹੈ, ਇਧਰਲੇ ਪਾਸੇ ਜਿਹੜੀ ਢੇਰੀ ਲੱਗੀ ਹੈ ਇਹ ਵੀ ਜ਼ਰੂਰ ਦਿਖਾ ਦਿਓ। ਇਹ ਮਤਲਬ ਚੰਗੀ ਕੁਆਲਿਟੀ ਦੀ ਰੇਤਾ ਹੈ, ਕਿੰਨੇ ਕੁ
ਠੀਕ ਹੈ, ਕੁਆਲਿਟੀ ਠੀਕ ਹੈ, ਅਸੀਂ ਇਹ ਨਹੀਂ ਕਹਿ ਰਹੇ ਕਿ ਨਹੀਂ ਕੁਆਲਿਟੀ ਬਰਬਾਦ ਹੈ। ਕੁਆਲਿਟੀ ਉਹੀ ਹੈ ਜਿਹੜੀ ਅਜਨਾਲੇ ਦੇ ਦਰਿਆ ਚੋਂ ਨਿਕਲਦੀ ਹੈ।
ਅੱਛਾ ਜੀ।
ਹਾਂਜੀ।
ਇਹ ਮਤਲਬ ਕਿੰਨੇ ਕੁ ਫੁੱਟ ਤੱਕ ਉਚਾਈ ਤੱਕ ਆਪਾਂ ਪੱਟ ਸਕਦੇ ਹਾਂ, ਹੇਠਾਂ ਕਿੰਨੇ ਫੁੱਟ ਦੀ ਡੂੰਘਾਈ ਤੱਕ ਮਾੜੀ ਰੇਤਾ ਆ ਜਾਂਦੀ ਜੀ?
ਅਸੀਂ ਇਹਨਾਂ ਨੂੰ ਇਹ ਕਿਹਾ ਵਾ ਕਿ ਜਿੱਥੋਂ ਤੱਕ ਰੇਤ ਹੈ ਅਸੀਂ ਉਹੀਓ ਟੱਕ ਮਾਰਨਾ। ਜਿਸ ਵੇਲੇ ਤੁਹਾਡੀ ਮਿੱਟੀ ਆਂਦੀ ਹੈ 1.5 ਫੁੱਟ ਬਾਅਦ, 2 ਫੁੱਟ ਬਾਅਦ ਮਿੱਟੀ ਆ ਜਾਂਦੀ ਹੈ, ਆਪਾਂ ਉੱਥੋਂ ਛੱਡ ਦੇਣਾ ਪੂਰੇ ਦਾ ਪੂਰਾ। ਹਾਂ, ਅਸੀਂ ਤੁਹਾਨੂੰ ਟੱਕ ਵਜਾ, ਤੁਸੀਂ ਅੱਗੇ ਜਾ ਕੇ ਵੇਖ ਸਕਦੇ ਹੋ, ਜੇ ਉੱਥੋਂ ਅਸੀਂ ਰੇਤ ਇਕੱਠੀ ਕੀਤੀ ਹੈ ਤੇ ਉਹੀ ਉੱਥੋਂ ਟੱਕ ਤੋਂ ਛੱਡ ਦਿੱਤਾ, ਬੈਕ ਫੁੱਟ ਤੇ ਆ ਗਿਆ। ਅਸੀਂ ਪੋਕਲਾਈਨਾਂ ਨੂੰ ਪੂਰੀ ਇੰਸਟਰਕਸ਼ਨ ਦਿੱਤੀ ਹੋਈ ਆ ਆਪਾਂ ਪੂਰੀ।
ਮਤਲਬ ਉਹ ਜੇ ਉਹ ਤੁਸੀਂ ਚੀਕਣੀ ਮਿੱਟੀ ਪੱਟਦੇ ਹੋ ਫਿਰ ਉਪਜਾਊ ਸ਼ਕਤੀ ਵੀ ਮਰਦੀ ਹੈ ਨਾ ਜੀ ਜ਼ਮੀਨ ਦੀ।
ਬਿਲਕੁਲ, ਹਾਲੇ ਤੇ ਰੇਤ ਚੁੱਕਣ ਡਏ ਆਪਾਂ, ਹਾਲੇ ਤੇ ਇਹ ਥੱਲੇ ਜਿਹੜੀ ਸਿਲਟ ਪਈ ਆ ਉਹ ਇਹਨਾਂ ਨੇ ਵੱਖਰੀ ਚੁਕਾਣੀ ਹੈ ਪਾਣੀ ਉਹਨਾਂ ਨੂੰ, ਉਹ ਤੇ ਇਹਨਾਂ ਲਈ ਡਬਲ ਮਿਹਨਤ ਹੈਗੀ ਹੈ ਇੱਕ ਹਿਸਾਬ ਦੀ।
ਮਤਲਬ ਡਬਲ ਮਿਹਨਤ ਪੈਣੀ। ਚਲੋ ਤੁਹਾਡਾ ਬਾਈ ਜੀ ਨਾਮ ਕੀ ਹੈ ਜੀ?
ਮੇਰਾ ਨਾਮ ਚੇਤਨ ਹੈ।
ਚੇਤਨ ਜੀ।
ਜੀ।
ਅੱਛਾ ਜੀ, ਤੁਸੀਂ ਅੰਮ੍ਰਿਤਸਰ ਤੋਂ?
ਅੰਮ੍ਰਿਤਸਰ ਤੋਂ ਹਾਂ, ਸਾਡਾ ਆਰਸੀ ਬਿਲਡਰ ਦੇ ਨਾਂ ਤੇ ਪੈਂਦਾ।
ਬਿਲਕੁਲ ਜੀ, ਇਹ ਬਾਈ ਜੀ ਹੁਣਾਂ ਨੇ ਕਿਹਾ ਕਿ ਅਸੀਂ ਵੱਧ ਤੋਂ ਵੱਧ ਜਿੰਨੇ ਪੈਸੇ ਹੋ ਸਕਦੇ ਨੇ ਅਸੀਂ ਕਿਸਾਨਾਂ ਨੂੰ ਦੇ ਰਹੇ ਹਾਂ, ਕਿਉਂਕਿ ਮਾੜੀ ਘੜੀ ਦੇ ਵਿੱਚ ਜਿੱਥੇ ਸਮਾਜ ਸੇਵੀ ਨੇ, ਸੰਸਥਾਵਾਂ ਨੇ ਜਾਂ ਹੋਰ ਲੋਕ ਨੇ ਜਿਹੜੇ ਪੰਜਾਬ ਪੱਖੀ ਸੋਚ ਰੱਖਦੇ ਨੇ, ਜਿਹੜੇ ਕਹਿੰਦੇ ਨੇ ਕਿ ਵਾਕਈ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਹੈ। ਇਹ ਬਾਈ ਚੇਤਨ ਜੀ ਹੁਣੀ ਨੇ, ਇਹ ਕਹਿੰਦੇ ਵੀ ਭਾਈ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਰੇਟ ਦੇ ਰਹੇ ਹਾਂ ਰੇਤਾ ਦਾ। ਇੱਧਰਲੇ ਪਾਸੇ ਮਸ਼ੀਨ ਤੁਹਾਨੂੰ ਦਿਖਾ ਦਿੰਨੇ ਆ। ਇਹ ਇਹਨਾਂ ਨੇ ਖਾਸ ਤੌਰ ਤੇ ਇਹ ਮਸ਼ੀਨਸ ਵਾਲੇ ਜਿਹੜੇ ਆਪਰੇਟਰ ਨੇ, ਇਹਨਾਂ ਨੂੰ ਖਾਸ ਤੌਰ ਤੇ ਇਹ ਇੰਸਟਰਕਸ਼ਨ ਦਿੱਤੀਆਂ ਨੇ ਕਿ ਜਿੰਨੀ ਡੂੰਘਾਈ ਤੱਕ ਰੇਤਾ ਆਉਂਦੀ ਹੈ ਉਨੀ ਡੂੰਘਾਈ ਤੱਕ ਹੀ ਤੁਸੀਂ ਜਿਹੜੀ ਪਟਾਈ ਕਰਨੀ ਹੈ। ਉਸ ਤੋਂ ਬਾਅਦ ਜਦੋਂ ਚੀਕਣੀ ਮਿੱਟੀ ਆ ਜਾਂਦੀ ਹੈ ਹੇਠਾਂ, ਤਾਂ ਉਹਨਾਂ ਨੂੰ ਇਹ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਕਿ ਚੀਕਣੀ ਮਿੱਟੀ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਆ ਜਾਂਦੀ ਹੈ ਤਾਂ ਉੱਥੋਂ ਤੁਸੀਂ ਪਟਾਈ ਨਹੀਂ ਕਰਨੀ। ਤਾਂ ਇਹ ਮਾਈਨਿੰਗ, ਮਾਫ ਕਰਨਾ, ਇਹ ਕਹਿ ਸਕਦੇ ਆ ਕਿ ਜਿਹੜੀ ਰੇਤਾ ਹੈ ਕਿਸਾਨਾਂ ਦੀ ਜਿਹੜੀ ਜ਼ਮੀਨ ਦੇ ਵਿੱਚ ਭਰ ਗਈ ਸੀ, ਤਾਂ ਉਹਨਾਂ ਨੂੰ ਹੁਣ ਪੱਟ ਪਟਾਈਆ ਕਰਨ ਦਾ, ਰੇਤਾ ਇੱਥੋਂ ਚੁੱਕਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਵੀ ਜਵਾਬ ਮਿਲ ਗਿਆ ਜਿਹੜੇ ਲੋਕ ਕਹਿੰਦੇ ਸੀ ਕਿ ਵੀ ਭਾਈ ਕਿਸਾਨਾਂ ਨੂੰ ਸਰਕਾਰ ਵੱਲੋਂ ਰੇਤਾ ਨਹੀਂ ਪੱਟਣ ਦਿੱਤਾ ਜਾ ਰਿਹਾ। ਤਾਂ ਇੱਧਰ ਸਰਦਾਰ ਸਾਹਿਬ ਜਿਹੜੇ ਮਾਛੀਵਾੜਾ ਪਿੰਡ ਦੇ ਨੇ, ਇਹਨਾਂ ਨੇ ਜਵਾਬ ਦੇ ਦਿੱਤਾ ਕਿ ਜਿਸਕਾ ਖੇਤ ਉਸਕੀ ਰੇਤ, ਮਤਲਬ ਜਿਨ੍ਹਾਂ ਦਾ ਖੇਤ ਹੈ ਉਹੀ ਰੇਤਾ ਵੇਚ ਰਹੇ ਨੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਬਣੇ ਹੋਏ ਹਾਲਾਤਾਂ ਨੂੰ ਲੈ ਕੇ ਜਾਂ ਮੁੜ ਵਸੇਵੇ ਵਾਸਤੇ ਤੁਹਾਡੇ ਜੋ ਵਿਚਾਰ ਨੇ ਜਾਂ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਮੁੜ ਵਸੇਵਾ ਕੀਤਾ ਜਾ ਸਕਦਾ ਹੈ, ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।